ਅਗਲੀ ਬ੍ਰੇਕਿੰਗ ਹੈ ਪਟਿਆਲਾ ਤੋਂ, ਜਿੱਥੇ ਕਿ ਪਟਿਆਲਾ ਜ਼ਿਲ੍ਹੇ ਦੇ ਪਿੰਡ ਮੋਹੰਦ ਖੇੜਾ ਦੇ ਵਿੱਚ ਇੱਕ 14 ਸਾਲਾਂ ਲੜਕੀ ਨੂੰ ਉਸਦੇ ਹੀ ਪਿੰਡ ਦੀ ਰਹਿਣ ਵਾਲੀ ਇੱਕ ਔਰਤ ਦੇ ਵੱਲੋਂ ਕਥਿਤ ਰੂਪ ਦੇ ਵਿੱਚ 20,000 ਦੇ ਵਿੱਚ ਅੱਗੇ ਵੇਚ ਤੇ ਅਤੇ ਉਸ ਦਾ ਵਿਆਹ ਕਰਵਾ ਦੇਣ ਦਾ ਮਾਮਲਾ ਸਾਹਮਣੇ ਆਇਆ। ਸੋ ਲੜਕੀ ਦੇ ਪਰਿਵਾਰ ਵੱਲੋਂ ਪੁਲਿਸ ਦੀ ਸਹਾਇਤਾ ਦੇ ਨਾਲ ਉਕਤ ਲੜਕੀ ਨੂੰ ਬਰਾਮਦ ਕਰ ਲਿਆ ਗਿਆ ਤੇ ਪੁਲਿਸ ਨੇ ਉਕਤ ਮਹਿਲਾ ਦੇ ਖਿਲਾਫ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਫਿਲਹਾਲ ਪੁਲਿਸ ਕਾਰਵਾਈ ਦੀ ਗੱਲ ਕਹਿ ਰਹੀ ਹੈ ਤੇ ਕਿਹਾ ਹੈ ਕਿ ਜੇਕਰ ਇਸ ਤਰ੍ਹਾਂ ਦਾ ਕੋਈ ਵੀ ਹੋਰ ਮਾਮਲਾ ਪੁੱਛਗਿੱਛ ਦੌਰਾਨ ਉਕਤ ਔਰਤ ਦੇ ਕੋਲੋਂ ਸਾਹਮਣੇ ਆਏ ਤਾਂ ਸਖਤ ਕਾਰਵਾਈ ਕੀਤੀ ਜਾਵੇਗੀ। 14 ਸਾਲਾਂ ਲੜਕੀ ਨੂੰ ਵੇਚਣ ਦਾ ਮਾਮਲਾ, ਪਿੰਡ ਦੇ ਹੀ ਔਰਤ ਦੇ ਵੱਲੋਂ 20,000 ਰੁਪਏ ਦੇ ਵਿੱਚ ਵੇਚੀ ਗਈ ਹੈ ਲੜਕੀ। ਲੜਕੀ ਨੂੰ ਵੇਚ ਕੇ ਉਸ ਦਾ ਵਿਆਹ ਕਰਵਾਇਆ ਗਿਆ। ਸੋ ਪੁਲਿਸ ਦੀ ਸਹਾਇਤਾ ਦੇ ਨਾਲ ਲੜਕੀ ਨੂੰ ਬਰਾਮਦ ਕੀਤਾ ਗਿਆ ਹੈ। ਸੋ ਹੋਰ ਮਾਮਲੇ ਸਾਹਮਣੇ ਆਉਣ ਤੇ ਕੀਤੀ ਜਾਵੇਗੀ ਸਖਤ ਕਾਰਵਾਈ। ਇਸ ਲੜਕੀ ਨੂੰ ਵੇਚਣ ਦਾ ਮਾਮਲਾ, 20,000 ਰੁਪਏ ਦੇ ਵਿੱਚ ਉਸੇ ਹੀ ਪਿੰਡ ਦੀ ਔਰਤ ਦੇ ਵੱਲੋਂ ਉਸ ਲੜਕੀ ਨੂੰ ਵੇਚਿਆ ਗਿਆ ਤੇ ਜ਼ਬਰਦਸਤੀ ਵਿਆਹ ਕਰਵਾਇਆ ਗਿਆ। ਸੋ ਫਿਲਹਾਲ ਉਸ ਕੁੜੀ ਨੂੰ ਬਰਾਮਦ ਕਰ ਲਿਆ ਗਿਆ। ਪੁਲਿਸ ਵੱਲੋਂ ਕਿਹਾ ਗਿਆ ਕਿ ਹੋਰ ਮਾਮਲੇ ਅਗਰ ਸਾਹਮਣੇ ਆਏ ਤਾਂ ਉਸ ਦੇ ਖਿਲਾਫ, ਉਸ ਔਰਤ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। 14 ਸਾਲਾਂ ਲੜਕੀ ਨੂੰ ਵੇਚਣ ਦਾ ਇਹ ਮਾਮਲਾ, ਪਿੰਡ ਦੇ ਹੀ ਔਰਤ ਦੇ ਵੱਲੋਂ 20,000 ਰੁਪਏ ਦੇ ਵਿੱਚ ਵੇਚੀ ਗਈ ਹੈ ਲੜਕੀ ਤੇ ਲੜਕੀ ਨੂੰ ਵੇਚ ਕੇ ਉਸ ਦਾ ਜ਼ਬਰਦਸਤੀ ਵਿਆਹ ਵੀ ਕਰਵਾਇਆ ਗਿਆ। ਸੋ ਪੁਲਿਸ ਦੀ ਸਹਾਇਤਾ ਦੇ ਨਾਲ ਲੜਕੀ ਨੂੰ ਬਰਾਮਦ ਕਰ ਲਿਆ ਗਿਆ। ਹੋਰ ਮਾਮਲੇ ਸਾਹਮਣੇ ਆਉਣ ਤੇ ਸਖਤ ਕਾਰਵਾਈ ਹੋਵੇਗੀ, ਸੋ ਪੁਲਿਸ ਦੇ ਵੱਲੋਂ ਕਿਹਾ ਗਿਆ। 14 ਸਾਲਾਂ ਲੜਕੀ ਨੂੰ ਵੇਚਣ ਦਾ ਮਾਮਲਾ।
ਤਰੀਕ ਸਵੇਰੇ 7:15 ਵਜੇ ਤਿਆਰ ਹੋ ਕੇ ਸਕੂਲ ਨੂੰ ਗਈ ਸੀਗੀ ਤੇ ਉਹ ਪਿੰਡ ਬੀਕਰ ਕੇ ਘਰੇ ਚਲੀ ਗਈ। ਉਹਨਾਂ ਤੋਂ ਜਾ ਕੇ ਕਹਿੰਦੇ ਵੀ ਮੈਨੂੰ 100 ਰੁਪਇਆ ਦੇ ਦਿਓ। ਉਹਨਾਂ ਨੇ ਪਤਾ ਨਹੀਂ ਦਿੱਤਾ ਜਾਂ ਨਹੀਂ ਦਿੱਤਾ। ਬਾਅਦ ਚ ਉਹਨਾਂ ਨੇ ਮੇਰੀ ਕੁੜੀ ਨੂੰ ਕਿਸੇ ਨੂੰ ਚੁਕਵਾਤਾ। ਉਹ ਵੀ ਸਾਨੂੰ 11 ਵਜੇ ਫਿਰ ਫੋਨ ਕਰ ਰਹੇ ਨੇ ਘਰੇ ਕਿ ਵੀ ਤੇਰੀ ਕੁੜੀ ਭਾਈ ਬਾਗੀ ਕਿਤੇ, ਸਾਈਕਲ ਘਰੇ ਖੜਾ। ਤਾਂ ਜੀ ਫਿਰ ਅਸੀਂ ਭੱਜੇ ਨੱਠੇ, ਇੱਧਰ ਉੱਧਰ ਦੇਖਿਆ। ਸਾਨੂੰ ਬੀਕਰ ਦਾ ਮੁੰਡਾ ਹੈ ਜੀ ਗੱਗੂ, ਉਹਦੀ ਵਾਈਫ ਦਾ ਫੋਨ ਆਇਆ।
ਉਹਦਾ ਫੋਨ ਕੀ ਕਹਿੰਦੀ ਤੁਹਾਨੂੰ ਆ ਕੇ?
ਉਹ ਕਹਿੰਦੀ ਵੀ ਬਾਹਰੇ ਤੁਹਾਡੀ ਕੁੜੀ ਦਾ ਸਾਈਕਲ ਖੜਾ, ਉਹ ਆਈ ਸੀਗੀ।
ਹਾਂ।
ਤਾਂ ਅਸੀਂ ਪੁੱਛਿਆ ਫਿਰ ਵੀ ਭਾਈ ਕਿੱਥੇ ਗਈ ਉਹ, ਸਕੂਲ 'ਚ ਪਤਾ ਕਰਿਆ ਮੈਡਮ ਨੂੰ ਫੋਨ ਕਰਕੇ, ਤਾਂ ਮੈਡਮ ਕਹਿੰਦੀ ਵੀ ਸਕੂਲ ਨਹੀਂ ਆਈ।
ਹਾਂ। ਹੂੰ। ਹੂੰ। ਹੂੰ।
ਫਿਰ ਘਰਦਿਆਂ ਨੇ ਮੈਨੂੰ ਫੋਨ ਕਰਿਆ ਜੀ, ਮੈਂ ਦਿਹਾੜੀ ਤੇ ਸੀਗਾ ਕੰਮ ਤੇ, ਮੈਂ ਉੱਥੋਂ ਗਿਆ।
ਹੂੰ।
ਫਿਰ ਅਸੀਂ ਭੱਜ ਨੱਠ ਕਰੀ।
ਹੂੰ। ਫਿਰ ਉਸ ਤੋਂ ਬਾਅਦ ਤੁਸੀਂ ਕੀ ਕਾਰਵਾਈ ਕੀਤੀ ਅੱਗੇ?
ਉਸ ਤੋਂ ਬਾਅਦ ਜੀ ਕੈਮਰਿਆਂ 'ਚ ਲੱਭਦੇ ਰਹੇ,
ਕੈਮਰੇ 'ਚ ਲੱਭਿਆ ਜੀ।
ਹੂੰ।
ਫਿਰ ਥਾਣੇ ਗਏ।
ਹੂੰ।
ਜਾਣੀ ਮੇਰਾ ਨਗਰ ਨੇ ਸਾਥ ਦਿੱਤਾ।
ਹੁਣ ਕੁੜੀ ਲੱਭ ਗਈ ਹੈ?
ਹਾਂਜੀ।
ਕਿੱਥੋਂ ਲੱਭੀ ਹੈ?
ਤੇ ਖੇੜੀ ਜੱਟਾਂ
ਖੇੜੀ ਜੱਟਾਂ ਪਿੰਡ ਹੈ ਜੀ, ਮਤੋੜ ਦੇ ਲਵੇ।
ਹੂੰ।
ਉੱਥੋਂ ਲੱਭੀ ਹੈ?
ਉੱਥੋਂ ਪੁਲਿਸ ਮੁਲਾਜ਼ਮ ਤੇ ਮੇਰੇ ਭਾਈ ਜਾ ਕੇ ਲਿਆਏ, ਪੁਲਿਸ ਦੀ ਸਹਾਇਤਾ ਨਾਲ ਹੀ ਮਿਲੀ ਆ। ਤੇ ਮੇਰੇ ਪਿੰਡੋਂ ਕਿਸੇ ਉਹਨੇ ਵਿਕਰ ਦੇ ਘਰ ਵਾਲੀ ਨੇ ਵੇਚ ਦਿੱਤੀ ਸੀਗੀ। ਕੀ ਕਿਹਾ ਵੀ 20,000 ਰੁਪਇਆ ਦੇ ਦਿਓ, ਇਹਦੇ ਕੁੜੀ ਦੇ ਮਾਂ ਪਿਓ ਨਹੀਂ ਹੈਗੇ।
ਕਿਸਨੇ ਕਿਹਾ ਇਹ ਗੱਲ?
ਜਿਹੜੀ ਨੇ ਵੇਚੀ ਆ ਪਿੰਡੋਂ, ਕਰਮਜੀਤ ਕੌਰ ਆ ਉਹਦਾ ਨਾਂ, ਉਹਨਾਂ ਨੇ ਜੀ।
ਮੂੜ ਖੇੜੇ ਪਿੰਡ ਤੋਂ ਇਹ ਸਾਡੇ ਕੋਲੇ ਆਇਆ। ਇਹਨੇ ਦਰਿਆਫਤ ਕੀਤੀ ਤੇ ਆਪਣੀ ਜਿਹੜੀ ਪ੍ਰੋਬਲਮ ਸਾਡੇ ਨਾਲ ਸ਼ੇਅਰ ਕੀਤੀ ਤੇ ਤੁਰੰਤ ਅਸੀਂ FIR number 18 ਦਰਜ ਕਰਤੀ ਸੀ 363 66 ਅਨਨੋਨ ਵਿਅਕਤੀਆਂ ਦੇ ਖਿਲਾਫ। ਉਸ ਤੋਂ ਬਾਅਦ ਡਿਊਰਿੰਗ ਸਾਡੀ ਜੋ ਇਨਵੈਸਟੀਗੇਸ਼ਨ ਚੱਲ ਰਹੀ ਸੀ, ਉਹਦੇ ਵਿੱਚ ਕੁਝ ਸਾਨੂੰ ਸ਼ੱਕੀ ਬੰਦੇ ਪਤਾ ਲੱਗੇ। ਉਸ ਤੋਂ ਬਾਅਦ ਅਸੀਂ ਉੱਥੇ ਰੇਡ ਕਰਕੇ ਤੇ ਉਹਨਾਂ ਦੇ ਕਸਟਡੀ ਚੋਂ ਲੜਕੀ ਨੂੰ ਬਰਾਮਦ ਕਰਾ ਲਿਆ ਸੀ। ਉਸ ਤੋਂ ਬਾਅਦ ਜੋ ਪ੍ਰੋਸੀਜਰ ਹੁੰਦਾ ਲਾਅ ਦਾ, ਉਹਦੇ ਮੈਡੀਕਲ ਚੈੱਕਅਪਸ ਤੇ ਜੋ ਸਟੇਟਮੈਂਟ ਸੀਗੀ 164 CrPC ਦੀ, ਉਹ ਕਰਵਾ ਲਈ ਸੀ। ਤੇ ਇਸ ਤਫਤੀਸ਼ ਦੌਰਾਨ ਚਾਰ ਵਿਅਕਤੀਆਂ ਦਾ ਨਾਮ ਸਾਹਮਣੇ ਆਇਆ ਸੀਗਾ। ਅੰਮ੍ਰਿਤਪਾਲ ਸਿੰਘ ਹੈ, ਉਮਰ 26 ਸਾਲ ਦਾ, ਇਹ ਖੇੜੀ ਜੱਟਾਂ ਦਾ ਰਹਿਣ ਵਾਲਾ ਹੈ ਤੇ ਜਗਤਾਰ ਸਿੰਘ ਇਹਦਾ ਫਾਦਰ ਹੈ। ਤੇ ਇਹਨਾਂ ਦੀ ਕਸਟਡੀ ਚੋਂ ਲੜਕੀ ਮਿਲੀ ਸੀ। ਅੰਮ੍ਰਿਤਪਾਲ ਸਿੰਘ ਨਾਲ ਇਹਦੀ ਮੈਰਿਜ ਕਰਵਾਈ ਗਈ ਸੀ ਕਿਸੇ ਧਾਰਮਿਕ ਸਥਾਨ ਤੇ ਲੁਕ ਛਿਪ ਕੇ। ਤੇ ਇੱਕ ਇਹਨਾਂ ਦੀ ਲੜਕੀ ਜਿੱਥੋਂ ਦੀ ਹੈਗੀ, ਉੱਥੋਂ ਦੀ ਪਿੰਡ ਦੀ ਦੀਪਿਕਾ ਨਾਂ ਦੀ ਲੇਡੀਜ਼ ਹੈ, 30 35 ਸਾਲ ਉਮਰ ਹੈ। ਉਹਨੇ ਇਸ ਲੜਕੀ ਦਾ ਮਾਈਂਡ ਵਾਸ਼ ਕਰਕੇ ਇਹਨੂੰ ਪ੍ਰਪੇਅਰ ਕੀਤਾ ਸੀ ਤੇ ਇਹਦੀ ਮਾਸੀ ਹੈ ਜੋ ਕਿ ਜਿੱਥੇ ਉਹਦਾ ਲੜਕਾ ਉਸ ਪਿੰਡ ਦੀ ਹੈਗੀ ਹੈ, ਉਹਦੇ ਨਾਲ ਇਹਨਾਂ ਨੇ ਕੋਈ ਸਾਜ਼ਬਾਜ਼ ਕਰਕੇ ਇਹ ਲੜਕੀ ਨੂੰ ਉੱਥੇ ਭੇਜਤਾ ਉਹਨਾਂ ਕੋਲੇ। ਤੇ ਇਹ ਸਾਰਾ ਸਿਨੈਰੀਓ ਸੀਗਾ ਤੇ ਇਹਨੂੰ ਬਸਟ ਕਰਤਾ ਸੀ ਤੇ FIR ਦਰਜ ਕਰਨ ਦੇ 48 ਘੰਟੇ ਦੇ ਵਿੱਚ ਵਿੱਚ ਅਸੀਂ ਸਾਰਾ ਟਰੇਸ ਕਰ।